ਕਪੂਰਥਲਾ ਤੋਂ ਇੱਕ ਮਾਂ-ਪੁੱਤ ਦੀ ਜੋੜੀ ਨੂੰ ਸੋਸ਼ਲ ਮੀਡੀਆ ਤੇ ਜਾਅਲੀ ਆਈਡੀ ਬਣਾ ਕੇ ਲੋਕਾਂ ਨਾਲ ਧੋਖਾ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਤਿੰਨ ਧੋਖਾਧੜੀ ਕਰਨ ਵਾਲਿਆਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਐਫਆਈਆਰ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਸਾਈਬਰ ਕ੍ਰਾਈਮ ਦਲਜੀਤ ਸਿੰਘ ਨੇ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਦੋਵਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ 2 ਦਿਨ ਦਾ ਪੁਲਿਸ ਰਿਮਾਂਡ ਪ੍ਰਾਪਤ ਕੀਤਾ ਗਿਆ, ਜਦੋਂ ਕਿ ਤੀਜੇ ਠੱਗ ਦੀ ਭਾਲ ਜਾਰੀ ਹੈ। ਸੁਲਤਾਨਪੁਰ ਲੋਧੀ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਪ੍ਰੈਸ ਕਾਨਫਰੰਸ ਦਾ।
ਇਹਦੇ ਵਿੱਚ ਸਰ ਇੱਕ ਇਸ ਤਰ੍ਹਾਂ ਵੀ ਇੱਕ ਸਾਡੇ ਗੈਰੀ ਉਰਫ ਗੌਰਵ ਜੀ, ਇਹ ਸਾਡੇ ਕਪੂਰਥਲਾ ਨਿਵਾਸੀ ਨੇ। ਇਹ ਸੋਸ਼ਲ ਇਨਫਲੂਐਂਸਰ ਹੈ ਸੋਸ਼ਲ ਮੀਡੀਆ ਤੇ ਔਰ ਇਹ ਆਪਣੇ social media platforms Instagram, Facebook ਜਾਂ ਬਾਕੀ ਜਿੰਨੇ ਵੀ ਪਲੇਟਫਾਰਮ ਉਹਨਾਂ ਦੇ ਉੱਤੇ ਆਪਣੀਆਂ ਇਮੀਗ੍ਰੇਸ਼ਨ ਤੇ ਵਿਦੇਸ਼ ਦੇ ਵਿੱਚ ਸੈਟਲ ਹੋਣ ਸੰਬੰਧੀ ਜਾਣਕਾਰੀ ਭਰੀਆਂ ਵੀਡੀਓ ਪਾ ਕੇ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਤੇ ਉਹਨਾਂ ਵਿੱਚੋਂ ਜਿਹੜਾ ਵੀ ਕੋਈ ਐਜ਼ ਏ ਕਸਟਮਰ ਇਹਨਾਂ ਨਾਲ ਕਰਦਾ, ਉਹਨਾਂ ਨੂੰ ਸਲਾਹ ਦਿੰਦੇ ਆ, ਐਡਵਾਈਸ ਦਿੰਦੇ ਆ ਤੇ ਉਹਦਾ ਇਹ ਜਿੰਨੀ ਵੀ ਬਣਦੀ ਫੀਸ ਉਹਨਾਂ ਤੋਂ ਚਾਰਜ ਕਰਦੇ ਸੀਗੇ। ਤੇ ਬਟ ਇਹਨਾਂ ਦੇ ਨਾਲ ਇਹਨਾਂ ਦੀ ਹੀ ਆਈਡੀ ਸਾਰੇ ਚੈਨਲਾਂ ਤੋਂ ਉਹ ਫੇਕ ਬਣਾ ਕੇ ਕੁਝ ਬੰਦਿਆਂ ਨੇ ਉਹਦਾ ਮਿਸਯੂਜ਼ ਕੀਤਾ ਔਰ ਉਹਨਾਂ ਦੇ ਵਿੱਚ ਆਪਣਾ ਅਕਾਊਂਟ ਨੰਬਰ ਤੇ ਆਪਣੇ ਫੋਨ ਨੰਬਰ ਦੇ ਕੇ ਉਹਦੇ ਤੇ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਿਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਸੀਗੀ, ਜਿਸ ਦੀ ਪ੍ਰੋਪਰ ਪੜਤਾਲ ਕਰਨ ਤੋਂ ਬਾਅਦ ਮੁਕੱਦਮਾ ਨੰਬਰ 1 2024 66 IT act ਪਰ ਵਾਧਾ ਦਰਜ ਕੀਤਾ ਗਿਆ ਸੀਗਾ ਜੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਇਹਨਾਂ ਨੂੰ ਧਮਕੀਆਂ ਵਗੈਰਾ ਆਉਂਦੀਆਂ ਰਹੀਆਂ ਤੇ ਉਹਦੇ ਵਿੱਚ ਵੀ ਫਿਰ ਇਹਨਾਂ ਵਿੱਚ ਐਕਸਟੋਰਸ਼ਨ ਦਾ ਤੇ ਕ੍ਰਿਮੀਨਲ ਇੰਟੀਮੀਡੇਸ਼ਨ ਦੇ ਪਰਚਾ ਦਰਜ ਵਾਧਾ ਜੁਰਮ ਕੀਤਾ ਗਿਆ ਸੀਗਾ ਜੀ। ਤੇ ਉਸ ਤੇ ਕਰਦੇ ਉਹਦੇ ਮੁਕੱਦਮਾ ਦੀ ਤਫਤੀਸ਼ ਕਰਦੇ ਹੋਏ ਸਾਰਾ ਰਿਕਾਰਡ ਪੂਰਤੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਪ੍ਰੋਪਰ ਪਰਮਿਸ਼ਨ ਲੈ ਕੇ ਔਰ ਜੱਜ ਸਾਹਿਬ ਤੋਂ ਵਾਰੰਟ ਜਾਰੀ ਕਰਵਾ ਕੇ ਇਹਨਾਂ ਦੇ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ ਸੀਗਾ ਜੀ। ਜਿਨ੍ਹਾਂ ਦੇ ਨਾਮ ਸੀਗੇ ਜੀ ਪ੍ਰਸ਼ਾਂਤ ਜੁਰੇਲ ਨਿਵਾਸੀ ਕੰਜੌਲੀ, ਥਾਣਾ ਸਾਦਾਬਾਦ ਕੋਤਵਾਲੀ, ਜ਼ਿਲ੍ਹਾ ਹਾਥਰਸ, ਤੇ ਇੱਕ ਇਹਨਾਂ ਦੀ ਮਾਤਾ ਸੀਗੀ ਜਸ਼ੋਧਾ ਦੇਵੀ, ਪਤਨੀ ਰਾਜਕੁਮਾਰ ਕੰਜੌਲੀ ਦੀ, ਔਰ ਇੱਕ ਸੱਤਿਆ ਪ੍ਰਕਾਸ਼ ਪੁੱਤਰ ਰਮੇਸ਼ਵਰ ਵਾਸੀ ਗਊਵਸਾ ਹਾਜਰੀ ਅਲੀਗੜ੍ਹ ਉੱਤਰ ਪ੍ਰਦੇਸ਼ ਦੇ ਸੀਗੇ ਜੀ। ਇਹ ਤਿੰਨ ਬੰਦਿਆਂ ਦੇ ਖਿਲਾਫ ਪਰਚਾ ਦਰਜ ਰਜਿਸਟਰ ਹੋਇਆ ਸੀਗਾ। ਇਹ ਪ੍ਰੋਪਰ ਪਰਮਿਸ਼ਨ ਤੋਂ ਬਾਅਦ ਇਹਨਾਂ ਦੇ ਪਿੱਛੇ ਰੇਡ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਜੀ। ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਇੱਥੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਦੇ ਸਰ 2 ਦਿਨ ਦੇ ਰਿਮਾਂਡ ਤੇ ਸੀਗੇ ਸਾਡੇ ਕੋਲੇ। ਇਹਨਾਂ ਦਾ ਬਾਕੀ ਜਿਹੜੀ ਤਫਤੀਸ਼ ਹੈ ਉਹ ਫਾਈਲ ਦੇ ਉੱਤੇ ਮੁਕੰਮਲ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਕੋਲੋਂ ਜਿਸ ਨੰਬਰਾਂ ਤੇ ਇਹਨਾਂ ਨੇ ਆਈਡੀ ਵਗੈਰਾ ਬਣਾਈ ਹੋਈ ਸੀਗੀ, ਉਹ ਫੋਨ ਵੀ ਰਿਕਵਰ ਹੋ ਗਏ ਇਹਨਾਂ ਤੋਂ। ਤੇ ਹੁਣ ਇਹਨਾਂ ਨੂੰ ਦੁਬਾਰਾ ਜੱਜ ਸਾਹਿਬ ਦੇ ਪੇਸ਼ ਕਰਾ ਕੇ ਜਿਸ ਤਰ੍ਹਾਂ ਦਾ ਵੀ ਰਿਮਾਂਡ ਆਏਗਾ, ਉਸ ਹਿਸਾਬ ਨਾਲ ਇਹਨਾਂ ਨੂੰ ਜੇਲ੍ਹ ਜਾਂ ਉਹਨਾਂ ਦੇ ਰਿਮਾਂਡ ਤੇ ਲਿਆ ਜਾਏਗਾ ਜੀ।
ਤੀਸਰੇ ਬੰਦਾ ਜਿਹੜਾ ਸੱਤਿਆ ਪ੍ਰਕਾਸ਼ ਹੈ, ਉਹਦੀ
ਉਹਨਾਂ ਤੇ ਵੀ ਉਸ ਜਗ੍ਹਾ ਤੇ ਰੇਡ ਕੀਤੀ ਗਈ ਸੀਗੀ, ਪਰ ਉਹ ਆਪਣੇ ਨਾ ਹੀ ਉਹਨਾਂ ਦਾ ਐਡਰੈਸ ਪ੍ਰੋਪਰ ਨਾ ਹੋਣ ਕਾਰਨ ਉਹ ਨਹੀਂ ਪਕੜੇ ਜਾ ਸਕੇ, ਪਰ ਉਹਨਾਂ ਵਾਸਤੇ ਵੀ ਅਸੀਂ ਆਪਣੀ ਟੈਕਨੀਕਲ ਜਿਹੜੀ ਹੈਗੀ ਆ ਟੂਲਸ ਦਾ ਇਸਤੇਮਾਲ ਕਰਕੇ ਜਾਂ ਬਾਕੀ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਉਹਨਾਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਸਾਈਬਰ ਕ੍ਰਾਈਮ ਨਾ ਹੋਵੇ ਉਹਨਾਂ ਨਾਲ?
ਲੋਕਾਂ ਦਾ ਮੈਸੇਜ ਇਹ ਹੈ ਜੀ, ਸਾਡੇ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਦੇ ਹੁਕਮ ਅਨੁਸਾਰ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦਾ ਥਾਣਾ ਖੁੱਲ੍ਹਿਆ ਜੀ। ਤੇ ਇਸ ਤੋਂ ਇਲਾਵਾ ਲੋਕਾਂ ਨੂੰ ਇਹ ਹੈ ਵੀ ਜਿਹੜਾ ਸਾਈਬਰ ਕ੍ਰਾਈਮ ਹੈ ਦਿਨੋਂ ਦਿਨ ਵੱਧ ਰਿਹਾ, ਇਸ ਤੋਂ ਬਚਣ ਵਾਸਤੇ ਸਾਈਬਰ ਕ੍ਰਾਈਮ ਦਾ ਇੱਕ ਟੋਲ ਫ੍ਰੀ ਨੰਬਰ ਹੈ। ਜੇਕਰ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ 1930 ਨੰਬਰ 'ਤੇ ਕਾਲ ਕਰ ਸਕਦੇ ਆ। ਇੱਕ cybercrime.gov.in ਇਹਦੇ ਔਨਲਾਈਨ 'ਤੇ ਸ਼ਿਕਾਇਤ ਦਰਜ ਕਰ ਸਕਦੇ ਆ। ਸਾਈਬਰ ਕ੍ਰਾਈਮ ਤੋਂ ਬਚਣ ਵਾਸਤੇ ਫੇਕ ਕਾਲਾਂ 'ਤੇ ਵਿਸ਼ਵਾਸ ਨਾ ਕਰੋ ਜੀ। ਇਨਵੈਸਟਮੈਂਟ ਦੇ ਕਾਫੀ ਝੂਠੇ ਵਿਗਿਆਪਨ ਆਉਂਦੇ ਆ, ਉਹਨਾਂ ਤੋਂ ਬਚੋ ਜੀ। ਤੇ ਬੈਂਕ ਖਾਤੇ ਜਾਂ OTP ਦੀ ਜਾਣਕਾਰੀ ਕਿਸੇ ਅਣਜਾਣ ਵਿਅਕਤੀ ਨੂੰ ਨਾ ਦਿੱਤੀ ਜਾਵੇ ਤਾਂ ਕਿ ਇਹਨਾਂ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਕੋਈ ਵੀ ਅਣਜਾਣ ਕਲਿੱਪ ਆ ਜਾਂਦੀ ਹੈ, ਕੋਈ ਵੀ ਇਹੋ ਜਿਹਾ ਮਟੀਰੀਅਲ ਜਿਹੜਾ ਸੋਸ਼ਲ ਮੀਡੀਆ 'ਤੇ ਮਿਲਦਾ, ਉਹਨੂੰ ਜਲਦੀ ਕਲਿੱਕ ਨਾ ਕਰਕੇ ਤੇ ਇਹੋ ਜਿਹੇ ਕ੍ਰਾਈਮ ਤੋਂ ਬਚਿਆ ਜਾ ਸਕਦਾ ਹੈ।
ਭਾਜੀ, ਰਿਮਾਂਡ ਦੇ ਦੌਰਾਨ ਜਿਹੜੀ ਇਹਨਾਂ ਕੋਲ ਪੁੱਛਗਿੱਛ ਹੋਈ ਹੈ, ਉਹਦੇ 'ਚ ਕੀ ਡਿਸਕਲੋਜ਼ ਖਾਸ ਚੀਜ਼ ਹੋਈ ਹੈ ਜਾਂ ਕਿੰਨੀ ਅਮਾਉਂਟ ਅਜੇ ਤੱਕ ਇਹ ਠੱਗੀ ਕਰ ਚੁੱਕੇ?
ਇਹਨਾਂ ਦੇ ਜਿਹੜੇ ਹੈਗੇ ਆ ਜੀ, ਇਹਨਾਂ ਦੇ ਅਕਾਊਂਟ ਜਿਹੜੇ ਆਲਰੇਡੀ ਸੀਗੇ ਉਹ ਫਰੀਜ਼ ਹੋ ਚੁੱਕੇ ਆ ਜੀ ਉਹ ਆਲਰੇਡੀ, ਔਰ ਉਹਨਾਂ ਦੇ ਵਿੱਚੋਂ ਅਗਾਂਹ ਜਿਹੜਾ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਉਹਦਾ ਰਿਕਵਰ ਜਿੰਨੀ ਵੀ ਅਮਾਉਂਟ ਹੋ ਸਕੇਗੀ ਉਹ ਕੀਤੀ ਜਾਊਗੀ ਜੀ।
ਸਰ, ਰਿਕਵਰ ਦੀ ਚੀਜ਼ ਅਲੱਗ ਹੈ, ਇਹਨਾਂ ਨੇ ਟੋਟਲ ਅਮਾਉਂਟ ਕਿੰਨੀ ਕੁ ਠੱਗੀ ਕੀਤੀ ਹੈ ਅਜੇ ਤੱਕ ਔਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੈ?
ਇਹ ਸਰ ਪਿਛਲੇ 2 ਸਾਲ ਦੇ ਕਰੀਬ ਇਹਨਾਂ ਨਾਲ ਇਹਦੇ ਚੱਲਦੇ ਸੀਗੇ ਤੇ ਨੋਮੀਨਲ ਫੀਸ ਹੀ ਇਹਨਾਂ ਦੀ ਹੁੰਦੀ ਸੀਗੀ, ਪਰ ਬਾਅਦ ਦੇ ਵਿੱਚ ਉਹ ਕਾਫੀ ਵੱਡੀ ਗਿਣਤੀ ਵਿੱਚ ਇਹ ਅਮਾਉਂਟ ਕਰਦੇ ਰਹੇ ਆ ਜੀ।
ਜਿਹੜੇ ਇਹਨਾਂ ਦੇ ਅਕਾਊਂਟ ਫਰੀਜ਼ ਕੀਤੇ ਗਏ ਆ, ਉਹਨਾਂ 'ਚ ਫੰਡਸ ਹੈਗੇ ਆ ਜਾਂ ਕਢਾ ਚੁੱਕੇ ਆ?
ਉਹ ਕਾਫੀ ਫੰਡ ਇਹਨਾਂ ਨੇ ਮਿਸਯੂਜ਼ ਕਰ ਚੁੱਕੇ ਆ ਜੀ ਇਹਨਾਂ ਦੇ, ਪਰ ਸਾਡੇ ਕੋਲ ਟੈਕਨੀਕਲ ਐਵੀਡੈਂਸ ਦੇ ਤੌਰ 'ਤੇ ਉਹ ਚੀਜ਼ ਸਾਡੇ ਕੋਲ ਹੈਗੀ ਹੈ ਕਿਉਂਕਿ ਅਕਾਊਂਟ ਨੰਬਰ ਇਹਨਾਂ ਦਾ ਹੀ ਸੀਗਾ ਜੀ। ਜੀ, Thank you sir.
ਠੀਕ ਹੈ।
ਕਰਨਾ ਕਿ ਕਿੱਦਾਂ ਲੋਕੀ ਬਗੈਰ ਏਜੰਟ ਤੋਂ, ਬਗੈਰ ਪੈਸੇ ਖੁਦ ਅਪਲਾਈ ਕਰ ਸਕਦੇ। ਜਿੱਦਾਂ ਸਰ ਨੇ ਐਕਸਪਲੇਨ ਕੀਤਾ ਕਿ ਮੇਰੀ ਛੋਟੀ ਜਿਹੀ ਫੀਸ 1000 ਗੱਲ ਕਰਨ ਦੀ ਹੁੰਦੀ ਜਾਂ CV cover letter ਬਣਾਉਣ ਦੀ ਹੁੰਦੀ, ਪਰ ਮੇਰੇ ਕੋਲ ਕੋਈ ਵੀਜ਼ਾ ਨਹੀਂ ਹੈ, ਮੈਂ ਕੋਈ ਲਾਇਰ ਨਹੀਂ ਹੈ, ਕੋਈ ਏਜੰਟ ਨਹੀਂ ਹੈ। ਤੋ ਜਦੋਂ ਮੈਂ ਫਿਰ ਜਦੋਂ ਕੰਪਲੇਨ ਕੀਤੇ ਨੂੰ ਘੱਟੋ ਘੱਟ 2 ਸਾਲ ਹੋ ਚੁੱਕਾ ਸੀ।
ਬਾਕੀ ਤਾਂ ਪਤਾ ਹੀ ਹੁੰਦਾ ਤੁਹਾਨੂੰ ਵੀ, ਸਾਰਾ ਕੁਝ ਪਤਾ ਹੁੰਦਾ।
ਸਹਿਯੋਗ ਦੀ ਲੋੜ ਹੈ, ਸਾਰੇ ਆਪਾਂ ਟੀਮ ਹੈ, ਜੁੜ ਕੇ ਕੰਮ ਕਰਦੇ ਹਾਂ, ਲੇਕਿਨ ਕਈ ਵਾਰੀ ਇੱਦਾਂ ਦਾ ਹੋ ਜਾਂਦਾ ਜਦੋਂ ਸਾਨੂੰ ਲੋੜ ਪੈਂਦੀ ਹੈ, ਉਦੋਂ ਅਫਸਰ ਫੋਨ ਨਹੀਂ ਚੱਕਦੇ।
ਇਹ ਲੋਕੀ ਪੈਸੇ ਲੈ ਲੈਂਦੇ ਸੀ, ਪ੍ਰਸ਼ਾਂਤ ਤੇ ਉਹਦੀ ਮਦਰ ਲੈ ਲੈਂਦੇ ਸੀ। ਉਹ ਲੋਕੀ ਫਿਰ ਆ ਕੇ ਮੈਨੂੰ ਧਮਕੀਆਂ ਦਿੰਦੇ ਸੀ। ਇੱਕ ਵਾਰੀ 2023 ਚ ਹਸਪੀਟਲ 'ਚ ਇੱਕ ਜਨਾਨੀ ਮੈਨੂੰ ਮਾਰਨ ਲਈ 9000 ਪਿੱਛੇ ਆ ਗਈ। ਮੇਰੇ ਫੈਮਿਲੀ ਮੈਂਬਰ ਐਡਮਿਟ ਸੀਗੇ ਜਲੰਧਰ ਵਿੱਚ।
ਕਿਉਂ ਉਦੋਂ ਉਦੋਂ ਹਾਲਾਤ ਇਹ ਹੁੰਦੇ, ਫਿਰ ਪਤਾ ਕੀ ਹੁੰਦਾ
ਤੇ ਫਿਰ ਇਹ ਲੋਕੀ ਕੀ ਕਰਦੇ ਸੀ, ਇਹ ਲੋਕਾਂ ਨੂੰ ਗਾਲਾਂ ਕੱਢਦੇ ਸੀ, ਆਪਣੇ ਪੈਸਾ ਲੈ ਕੇ ਤੁਸੀਂ ਸਾਡਾ ਕੁਝ ਕਰ ਨਹੀਂ ਪਾਓਗੇ। ਤਾਂ ਫਿਰ ਮੈਂ ਕੰਪਲੇਂਟ ਦਿੱਤੀ, FIR ਦਿੱਤੀ, ਤਾਂ ਜੋ ਪੰਜਾਬ ਪੁਲਿਸ ਨੇ ਇਹਨੂੰ ਸੋਲਵ ਕੀਤਾ।
ਮੇਰੀ ਗੱਲ ਉਹਨੇ ਲੱਖਣ ਕਲਾਂ ਕਈ ਵਾਰ ਰਾਤੀ ਹੋਇਆ ਸੀ ਆਪਰੇਸ਼ਨ, ਸਾਨੂੰ ਪਤਾ ਉੱਥੇ ਪਹੁੰਚ ਗਈ ਜਲੰਧਰ ਔਰ ਹੁਸ਼ਿਆਰਪੁਰ ਦੀ ਪਬਲਿਕ ਸੀ, ਲੋਕਲ ਲੋਕਲ ਸੀ, ਲੇਕਿਨ ਕੋਈ ਕੰਟਰੋਲ ਕਰਨ ਨੂੰ ਤਿਆਰ ਨਹੀਂ।
ਇਹ ਲੋਕ ਮੇਰਾ ਸਰ ਫੇਸ ਯੂਜ਼ ਕਰਕੇ ਮੇਰੀਆਂ ਫੇਕ 1000 ਆਈਡੀਆਂ ਇੰਸਟਾਗ੍ਰਾਮ ਤੇ ਬਣਾ ਚੁੱਕੇ, ਬੰਦ ਕਰਾਈਆਂ ਹੋਈਆਂ, 500 ਫੇਸਬੁੱਕ ਤੇ ਬਣਾ ਚੁੱਕੇ ਹੋਏ ਆ। ਤੇ ਇਹ ਮੇਰਾ ਚਿਹਰਾ ਯੂਜ਼ ਕਰਕੇ ਮੇਰੀ ਸੇਫਟੀ ਰਿਸਕ 'ਚ ਪਾ ਕੇ ਪੈਸਾ ਕਮਾਉਂਦੇ ਸੀ।
ਇਦਾਂ ਦੇ ਵਿੱਚ ਨਾ ਫੇਰ ਪਤਾ ਲੱਗਦਾ ਕਿ ਹਾਂ ਵੀ
ਕਿੰਨੇ ਕਿੰਨੇ ਕੁ ਅਮਾਉਂਟ ਹੁਣ ਤੱਕ ਕਰ ਚੁੱਕੇ?
ਮੇਰੇ ਖਿਆਲ ਨਾਲ 1 ਤੋਂ 2 ਕਰੋੜ ਦੇ ਵਿੱਚ ਤਾਂ ਕਰ ਚੁੱਕੇ ਹੋਏ ਨੇ।
ਪੁਲਿਸ ਵਾਲਾ ਆਪਣੇ ਮਹਿਕਮੇ ਤੇ ਵਰਤਦੇ ਹੋ ਕਿ ਹਾਂ ਵੀ ਬੁਲਾ ਲਓ ਇਹਨਾਂ ਨੂੰ,
ਕਰ ਚੁੱਕੇ ਆ।
ਹਾਂਜੀ, ਕਿਉਂਕਿ
ਤੇ ਕਿੰਨੇ
ਖਬਰ ਲਵਾ ਦਿਓ, ਗੱਲ ਖਤਮ।
8 9 8 9 ਕਾਫੀ ਲੋਕੀ ਪੂਰੇ ਵਰਲਡ 'ਚ।
ਤੁਹਾਨੂੰ ਕਦੋਂ ਪਤਾ ਲੱਗਾ ਇਹਨਾਂ ਦੇ ਬਾਰੇ?
ਮੈਨੂੰ 2022 'ਚ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ।
ਤੇ ਤੁਸੀਂ ਕੋਈ ਇਹਦੇ ਬਾਰੇ ਕੰਪਲੇਂਟ ਵੀ ਕੀਤੀ ਪਹਿਲਾਂ?
ਕੀਤੀ ਸੀ, ਮੇਰੀ 2022 'ਚ ਵੀ ਕੀਤੀ, 23 'ਚ ਵੀ ਕੀਤੀ, ਪਰ ਪ੍ਰੋਬਲਮ ਸੀ ਕਿ DSP SSP ਬਦਲ ਜਾਂਦੇ ਸੀ। ਫਿਰ 2024 'ਚ ਇਹਨਾਂ ਨੇ ਜਦ ਥਾਣਾ ਬਣਿਆ, ਇਹਨਾਂ ਨੇ ਮੇਰੀ ਪਹਿਲੀ FIR ਦਰਜ ਕੀਤੀ ਤੇ ਉਹਨੂੰ ਫਿਰ 9 ਮਹੀਨੇ ਲੱਗ ਗਏ ਰੇਡ ਪਾਉਣ ਦੇ। ਫਿਰ ਦੀਪਕ ਸਰ ਸ਼ਰਮਾ ਸਰ ਦੀ ਟੀਮ ਗਈ, ਇਹਨਾਂ ਨੇ ਬੰਦੇ ਫੜੇ। ਇਹਨਾਂ ਨੇ ਕਿਹਾ ਤੂੰ ਡਰ ਨਾ, ਤੇਰਾ ਮੈਂ ਕੰਮ ਕਰਾਂਗਾ। ਦੀਪਕ ਸਰ ਤੇ ਦਲਜੀਤ ਸਰ ਦੀ ਟੀਮ ਨੇ ਬੰਦੇ ਫੜ ਕੇ ਫਿਰ ਉਹਨਾਂ ਅੰਦਰ ਦੇ ਮੈਂ ਸੈਟੀਸਫਾਈਡ ਹਾਂ।
ਤੇ ਸੈਟੀਸਫਾਈਡ ਹੋ ਪੁਲਿਸ ਦੀ ਐਕਟੀਵਿਟੀ?
ਬਸ ਮੈਂ ਇਹ ਕਹਿੰਦਾ ਕਿ ਹੁਣ ਕੋਈ ਵੀ ਆਦਮੀ ਮੇਰੇ ਨਾਂ ਤੇ ਕੋਈ ਫੇਕ ਆਈਡੀ ਬਣਾਏਗਾ ਤਾਂ ਉਹਨੂੰ ਵੀ ਇਹੀ ਹਾਲ ਹੋਏਗਾ, ਕਿਉਂਕਿ ਹੁਣ ਸਾਨੂੰ ਪਤਾ ਲੱਗਿਆ ਪ੍ਰੋਸੈਸ ਕੀ ਹੈ। ਤੇ ਮੇਰੇ ਨਾਂ ਤੇ ਫੇਕ ਆਈਡੀ ਕੋਈ ਨਾ ਬਣਾਵੇ।
ਤੇ ਤੁਸੀਂ ਕਿੰਨੀ ਦੇਰ ਤੋਂ ਤੁਸੀਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਮੈਨੂੰ ਹੋ ਗਏ 3.5 4 ਸਾਲ।
ਤੇ ਮੇਰੇ ਕਾਫੀ ਜ਼ਿਆਦਾ ਫਾਲੋਅਰਸ ਨੇ, ਪੂਰੇ ਵਰਲਡ ਦੇਖਦਾ ਵਾ ਮੈਨੂੰ।
ਤੁਸੀਂ NRI ਹੋਗੇ, ਇੰਡੀਅਨ ਰੈਜ਼ੀਡੈਂਟ ਹੋ?
ਮੈਂ NRI, England ਦਾ ਰੈਜ਼ੀਡੈਂਸੀ ਹੈ, ਇੰਗਲੈਂਡ ਪਾਸਪੋਰਟ ਆ, ਇੰਗਲੈਂਡ ਦਾ ਪਾਸਪੋਰਟ ਆ।
NRI, ਇੰਗਲੈਂਡ ਦੇ ਰੈਜ਼ੀਡੈਂਟ।
ਬਸ ਇਹੀ ਕਹਾਂਗਾ ਕਿ ਪਲੀਜ਼ ਇਹਨਾਂ ਤੇ ਫੇਕ ਆਈਡੀਆ ਨਾ ਬਣਾਓ। ਲੋਕੀ ਫਰਾਡ ਕਰਦੇ ਕਰੋ, ਪਰ ਮੈਨੂੰ ਮੇਰੀ ਲਾਈਫ ਰਿਸਕ 'ਚ ਨਾ ਪਾਓ, ਕਿਉਂਕਿ ਲੋਕੀ ਵੀ ਸੜਕ ਤੇ ਮੈਨੂੰ ਆ ਕੇ ਮੈਨੂੰ ਟੌਰਚਰ ਕਰਦੇ। ਕੱਲ੍ਹ ਮੈਂ ਵੀ ਸਿੰਗਲ ਅਰਨਿੰਗ ਫੈਮਿਲੀ ਮੈਂਬਰ ਆ, ਮੇਰੇ ਕੋਲ ਪੰਜ ਲੋਕੀ ਖਾਣ ਵਾਲੇ ਆ। ਕੱਲ੍ਹ ਮੈਨੂੰ ਕੁਝ ਹੋ ਜਾਏਗਾ ਤਾਂ ਮੇਰੀ ਫੈਮਿਲੀ ਕਿੱਥੇ ਜਾਏਗੀ ਨਾ? That's the reason ਮੈਨੂੰ FIR ਕਰਨੀ ਪਈ। ਤਾਂ ਮੇਰੇ ਵੱਲੋਂ ਜੋ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ, ਪਰ ਮੈਂ ਸੈਟੀਸਫਾਈਡ ਆ ਕਿ ਮੇਰੇ ਨਾਲ ਆਗਰੇ ਗਏ, ਬੰਦੇ ਫੜੇ ਐਂਡ ਮੈਨੂੰ ਰਿਜ਼ਲਟ ਮਿਲ ਗਿਆ। Thanks sir, thank you.